ਜੈਕਾਰਾ ਪੌਣਾਹਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੇਰੇ ਵੱਲੋਂ ਸਾਰੇ ਭਗਤਾਂ ਨੂੰ ਜੈ ਬਾਬੇ ਦੀ। ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਜਿੱਦਾਂ ਤੁਸੀਂ ਮੇਰੀ ਪਹਿਲੀ ਵੀਡੀਓ ਨੂੰ ਪਿਆਰ ਦਿੱਤਾ ਸੀਗਾ, ਮੈਨੂੰ ਉਮੀਦ ਆ ਕਿ ਤੁਸੀਂ ਮੇਰੀ ਇਹ ਵੀ ਵੀਡੀਓ ਪਸੰਦ ਕਰੋਗੇ। ਤੇ ਇਹ ਵੀਡੀਓ ਵਿੱਚ ਅੱਜ ਤੁਹਾਨੂੰ ਮਾਤਾ ਰਤਨੋ ਜੀ ਦਾ ਘਰ ਤੇ ਨਾਲੇ ਉਹਨਾਂ ਦੀ ਰਸੋਈ ਦਿਖਾਵਾਂਗੇ। ਕੁਝ ਲੋਕ ਮਾਤਾ ਰਤਨੋ ਜੀ ਬਾਰੇ ਜਾਣਦੇ ਵੀ ਆ ਤੇ ਕੁਝ ਨਹੀਂ ਵੀ ਜਾਣਦੇ। ਸਾਰੇ ਜਣਿਆਂ ਨੂੰ ਪਤਾ ਕਿ baba balak nath ji ਦੇ ਨਾਲ ਨਾਲ ਮਾਤਾ ਰਤਨੋ ਜੀ ਦਾ ਵੀ ਇਤਿਹਾਸ ਜੁੜਿਆ ਹੋਇਆ। ਤੇ ਇਹ ਵੀਡੀਓ ਪੂਰੀ ਦੇਖਿਓ, ਪੂਰੀ ਐਂਡ ਤੱਕ ਦੇਖਿਓ, ਤੁਹਾਨੂੰ ਇਹਦੇ ਵਿੱਚ ਮਾਤਾ ਰਤਨੋ ਜੀ ਦਾ ਘਰ ਤੇ ਨਾਲੇ ਉਹਨਾਂ ਦੀ ਰਸੋਈ ਦਿਖਾਵਾਂਗੇ। ਤੇ ਸਾਰਿਆਂ ਨੂੰ ਮੇਰੇ ਵੱਲੋਂ ਜੈ ਬਾਬੇ ਦੀ। ਆਹ ਦੇਖੋ ਜੀ, ਹੁਣ ਅਸੀਂ ਜਾ ਰਹੇ ਹਾਂ ਜੀ, ਇਹ ਕੱਚਾ ਰਸਤਾ ਜੀ ਮਾਤਾ ਰਤਨੋ ਦੇ ਘਰ ਜਾਣ ਦਾ। ਦੇਖੋ ਕਿੰਨਾ ਸੋਹਣਾ ਜੰਗਲ ਹੈ ਜੀ ਇਹ। ਮੌਸਮ ਬਹੁਤ ਵਧੀਆ ਇੱਧਰ ਦਾ। ਦੇਖੋ ਕਿੰਨਾ ਸੋਹਣਾ ਮੌਸਮ ਹੈ ਜੀ, ਕਿੰਨਾ ਵਧੀਆ ਲੱਗ ਰਿਹਾ ਇੱਧਰ। ਅਸੀਂ ਦਰਸ਼ਨ ਕਰਨ ਜਾ ਰਹੇ ਹਾਂ ਸਾਰੇ। ਦੇਖੋ ਪਹਾੜ ਕਿੰਨੇ ਸੋਹਣੇ ਆ ਜੀ। ਉਹ ਸਾਹਮਣੇ ਆ ਗਿਆ ਮਾਤਾ ਰਤਨੋ ਜੀ ਦਾ ਘਰ। ਕੱਚਾ ਏਰੀਆ ਜੀ, ਕੱਚੇ ਰਸਤੇ ਥਾਣੀ ਜਾਣਾ ਅਸੀਂ। ਦੇਖੋ ਜੀ, ਕਿੰਨੇ ਸੋਹਣੇ ਖੇਤ ਹੀ ਖੇਤ ਆ, ਹਰੇ ਭਰੇ, ਕਿੰਨੇ ਸੋਹਣੇ ਲੱਗ ਰਹੇ ਨੇ। ਆ ਪਹੁੰਚ ਗਏ ਅਸੀਂ ਮਾਤਾ ਜੀ ਦੇ ਘਰੇ। ਇੱਥੇ ਅਸੀਂ ਹੁਣ ਦਰਸ਼ਨ ਕਰਨਗੇ। ਆ ਪਹੁੰਚ ਗਏ ਅਸੀਂ। ਆ ਧੂਣਾ ਲੱਗਿਆ ਹੋਇਆ ਜੀ ਇੱਥੇ। ਆਹ ਮੰਦਿਰ ਬਣਾਇਆ ਹੋਇਆ ਮਾਤਾ ਜੀ ਦਾ, ਮਾਈ ਰਤਨੋ ਜੀ ਦਾ ਮੰਦਿਰ। ਕਰੋ ਦਰਸ਼ਨ ਤੁਸੀਂ।
ਜੈ ਮਾਤਾ ਦੀ, ਜੈ ਮਾਈ ਰਤਨੋ ਦੀ। ਮੈਨੂੰ ਉਮੀਦ ਹੈ ਕਿ ਤੁਸੀਂ ਮੇਰੀ ਇਹ ਵੀਡੀਓ ਨੂੰ ਲਾਈਕ ਵੀ ਕਰੋਗੇ, ਕਮੈਂਟ ਵੀ ਕਰੋਗੇ ਤੇ ਸ਼ੇਅਰ ਜ਼ਰੂਰ ਕਰੋਗੇ ਤੇ ਸਬਸਕ੍ਰਾਈਬ ਜ਼ਰੂਰ ਕਰੋਗੇ। ਤੇ ਮੇਰੇ ਵੱਲੋਂ ਸਾਰੇ ਭਗਤਾਂ ਨੂੰ ਜੈ ਬਾਬੇ।